ਆਪਾਂ ਨੂੰ ਕਈ ਕਸਟਮਰ ਆਪਾਂ ਤੋਂ ਜਿਹੜੇ ਕਰਾਹ ਲੈ ਗਏ ਸੀ, ਉਹਨਾਂ ਨੇ ਆਪਾਂ ਨੂੰ review ਭੇਜਿਆ। ਸੋ ਤੁਹਾਡੇ ਨਾਲ ਜਰੂਰ ਸਾਂਝੇ ਕਰਾਂਗੇ ਆਪਾਂ ਉਹ review. ਸੋ ਵੀਡੀਓ 'ਚ ਐਂਡ ਤੱਕ ਜਰੂਰ ਬਣੇ ਰਹੋ ਤੇ ਜੋ ਚੈਨਲ ਤੇ ਮੇਰਾ ਵੀਰ ਭਰਾ ਨਵਾਂ ਆਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬਣਾ ਨਾ ਭੁੱਲਿਓ ਤਾਂ ਜੋ ਤੁਹਾਡੇ ਕੋਲ ਨਵੀਂ ਨਵੀਂ ਅਪਡੇਟ।
ਇਹ ਮਿਸਤਰੀ ਲਾਭ ਸਿੰਘ ਆ, ਕੋਟ ਸ਼ਮੀਰ, ਤਲਵੰਡੀ ਸਾਬੋ ਕੀ ਰੋਡ ਤੇ ਜੀ, ਦੁਕਾਨ ਨੰਬਰ ਹੈਗੀ ਤਿੰਨ ਜੀ ਇਹਦਾ। ਆ ਮੋਬਾਈਲ ਨੰਬਰ ਵੀ ਆਈ ਜਾਂਦਾ ਜੀ ਉੱਤੇ ਕਰਾਹੇ ਤੇ ਲਿਖਿਆ ਜੀ। ਆਪਾਂ ਸਾਢੇ ਅੱਠ ਫੁੱਟਾ ਜੀ ਕਰਾਹਾ ਲੈ ਕੇ ਆਏ ਸੀ, ਅੱਜ ਹੋ ਗਏ ਵੀਹ ਦਿਨ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਆਪਣੇ ਬਲੌਗ ਦੇ ਵਿੱਚ। ਅੱਜ ਗੱਲ ਕਰਾਂਗੇ ਜੀ ਆਪਣੇ ਕਸਟਮਰ ਦੇ review ਦੀ। ਆਪਾਂ ਨੂੰ ਕਈ ਕਸਟਮਰ ਆਪਾਂ ਤੋਂ ਜਿਹੜੇ ਕਰਾਹ ਲੈ ਗਏ ਸੀ, ਉਹਨਾਂ ਨੇ ਆਪਾਂ ਨੂੰ review ਭੇਜਿਆ। ਸੋ ਤੁਹਾਡੇ ਨਾਲ ਜਰੂਰ ਸਾਂਝੇ ਕਰਾਂਗੇ ਆਪਾਂ ਉਹ review. ਸੋ ਵੀਡੀਓ 'ਚ ਐਂਡ ਤੱਕ ਜਰੂਰ ਬਣੇ ਰਹੋ ਤੇ ਜੋ ਚੈਨਲ ਤੇ ਮੇਰਾ ਵੀਰ ਭਰਾ ਨਵਾਂ ਆਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬਣਾ ਨਾ ਭੁੱਲਿਓ ਤਾਂ ਜੋ ਤੁਹਾਡੇ ਕੋਲ ਨਵੀਂ ਨਵੀਂ ਅਪਡੇਟ ਮਿਲਦੀਆਂ ਰਹਿਣ ਤੁਹਾਨੂੰ। ਸੋ ਆਪਾਂ ਕਸਟਮਰ ਦੇ review ਤੁਹਾਡੇ ਨਾਲ ਕਰਦੇ ਹਾਂ ਸਾਂਝੇ। ਆਜੋ ਉਹਨਾਂ ਨੇ ਦੱਸ ਦੱਸਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ, ਆਜੋ ਉਹਨਾਂ ਨੇ ਕੀ ਕਿਹਾ ਆਪਣੇ ਕਰਾਹੇ ਬਾਰੇ। ਕੁਛ ਕਰਾਹ ਚੱਲਦਿਆਂ ਦੀ ਵੀਡੀਓ ਵੀ ਉਹਨਾਂ ਨੇ ਆਪਣੇ ਨਾਲ ਸਾਂਝੀ ਕੀਤੀ ਹੈ। ਅਲੱਗ-ਅਲੱਗ ਪਿੰਡ ਤੋਂ ਆਪਾਂ ਸਾਰੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਇਸ ਬਲੌਗ ਦੇ ਵਿੱਚ। ਸੋ ਬਣੇ ਰਹੋ ਨਾਲ ਨਾਲ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਐਪਰੀਸ਼ੀਏਟ ਹੁੰਦਾ ਬੰਦਾ, ਬੰਦੇ ਨੂੰ ਹੌਸਲਾ ਜਿਹਾ ਮਿਲਦਾ ਵੀ ਆਪਾਂ ਹੋਰ ਵੀ ਕੁਛ ਅੱਗੇ ਕਰੀਏ। ਸੋ ਨਾਲ ਨਾਲ ਬਣੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਜੋ ਸੁਣਦੇ ਉਹਨਾਂ ਦੇ review ਕੀ ਕਹਿੰਦੇ ਆ ਕਸਟਮਰ।
ਹਾਂ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਤੁਹਾਨੂੰ ਇੱਕ ਮਾੜੀ ਜਿਹੀ ਦੱਸਦੇ ਹਾਂ ਕਰਾਹੇ ਬਾਰੇ ਜੀ। ਇਹ ਆਪਾਂ ਪੰਜ ਛੇ ਫੁੱਟ ਉੱਚਾ ਵਾਹਣ ਜੀ ਆਪਣਾ, ਤਿੰਨ ਕਿੱਲੇ ਵਾਹਣ ਜੀ। ਇਹ ਮੇਰਾ ਵਾਹਣ ਕੁਛ ਰਹਿੰਦਾ, ਉਹ ਸਾਫ ਸਾਫ ਵਿਹਲਾ ਵਾਹਣ ਮੇਰਾ ਆਪਦਾ ਹੀ। ਆਪਾਂ ਨਾ ਇਹ ਕਰਾਹਾ ਜੀ ਸਾਢੇ ਅੱਠ ਫੁੱਟਾ ਕੋਟ ਸ਼ਮੀਰ ਤੋਂ ਮਿਸਤਰੀ ਲਾਭ ਸਿੰਘ, ਆਹ ਤੁਹਾਨੂੰ ਫੋਟੋ 'ਚ ਵੀ ਆਈ ਜਾਂਦਾ ਜੀ, ਕਰਾਹੇ ਦੀ ਫੋਟੋ ਵੀ ਦਿਸੀ ਜਾਂਦੀ ਹੈ ਜੀ। ਇਹ ਮਿਸਤਰੀ ਲਾਭ ਸਿੰਘ ਆ, ਕੋਟ ਸ਼ਮੀਰ, ਤਲਵੰਡੀ ਸਾਬੋ ਕੀ ਰੋਡ ਤੇ ਜੀ, ਦੁਕਾਨ ਨੰਬਰ ਹੈਗੀ ਤਿੰਨ ਜੀ ਇਹਦਾ। ਆ ਮੋਬਾਈਲ ਨੰਬਰ ਵੀ ਆਈ ਜਾਂਦਾ ਜੀ ਉੱਤੇ ਕਰਾਹੇ ਤੇ ਲਿਖਿਆ ਜੀ। ਆਪਾਂ ਸਾਢੇ ਅੱਠ ਫੁੱਟਾ ਜੀ ਕਰਾਹਾ ਲੈ ਕੇ ਆਏ ਸੀ, ਅੱਜ ਹੋ ਗਏ ਵੀਹ ਦਿਨ ਜੀ। ਕਈ ਵਾਰੀ ਮੈਂ ਕਰਾਹਾ ਹੋਰ ਵੀ ਪਾ ਪਾ ਦੇਖਿਆ ਜੀ, ਉਹ ਟਰੈਕਟਰ ਵੀ ਤੰਗ ਹੁੰਦਾ ਜੀ। ਆਪਣੇ ਅੱਠ ਸੌ ਪੰਜਾਹ ਟਰੈਕਟਰ ਹੈ ਜੀ। ਆਹ ਤੁਹਾਨੂੰ ਵੀਡੀਓ 'ਚ ਵੀ ਦਿਖਾਈ ਜਾਂਦਾ ਜੀ ਸਾਰਾ ਚਾਰ ਚੁਫੇਰੇ ਤੁਰ ਕੇ। ਇਹ ਅੱਠ ਸੌ ਪੰਜਾਹ ਟਰੈਕਟਰ ਹੈ ਜੀ। ਇਹ ਕਈ ਨਾ ਕਰਾਹੇ ਪਏ ਅੱਠ ਫੁੱਟੇ ਵੀ ਟਰੈਕਟਰ ਤੰਗ ਕਰੀ ਜਾਂਦੇ ਜੀ। ਇਹ ਸਾਢੇ ਅੱਠ ਫੁੱਟਾ ਕਰਾਹਾ ਜੀ। ਆਹ ਸਵਰਾਜ ਟਰੈਕਟਰ ਤੁਹਾਨੂੰ ਦਿਸੀ ਜਾਂਦਾ ਜੀ। ਸਾਢੇ ਅੱਠ ਫੁੱਟਾ ਕਰਾਹਾ ਟਰੈਕਟਰ ਨੂੰ ਜਮਾਂ ਹੀ ਜਾਇਜ਼ ਜਾਇਜ਼ ਤੰਗ ਕਰਦਾ ਜੀ, ਨਜਾਇਜ਼ ਨਹੀਂ ਕਰਦਾ ਜੀ। ਇਹ ਅਸੀਂ ਤਾਂ ਸਕੀਮ ਕਰਦੇ ਹਾਂ ਜੀ, ਫੁੱਟ ਅੱਧੇ ਫੁੱਟ ਪੌਣੇ ਫੁੱਟ ਦਾ ਜੀ ਫੱਟਾ ਵੀ ਲਾਉਣ ਨੂੰ ਫਿਰਦਾ ਜੀ ਕਰਾਹੇ ਦੇ ਉੱਤੇ। ਟਰੈਕਟਰ ਕੋਈ ਜਾਇਜ਼ ਜਾਇਜ਼ ਤੇਲ ਖਾਂਦਾ ਜੀ। ਦਿਹਾੜੀ ਦਾ ਮੰਨ ਕੇ ਚਲੋ ਕੋਈ ਅਠਾਈ ਸਤਾਈ ਅਠਾਈ ਲੀਟਰ ਤੇਲ ਬਾਹਲਾ ਨਹੀਂ, ਸਾਰੀ ਦਿਹਾੜੀ ਟਰੈਕਟਰ ਨੇ ਚੱਲਣਾ ਜੀ।
ਤੇ ਇਸ ਬਾਰੇ ਕਹਿਣਾ ਵੀ ਇਹ ਬਾਈਆਂ ਨੂੰ ਇੱਕ ਵਾਰ ਮੌਕਾ ਲਾਜ਼ਮੀ ਦਿੱਤਾ ਜਾਵੇ, ਜੋ ਬਾਈ ਨੇ ਕਿਸੇ ਨੇ ਕਰਾਹਾ ਲੈਣਾ ਜਾਂ ਕੋਈ ਵੀ ਸੰਦ ਲੈਣਾ ਜੀ। ਸੰਦ ਇਹ ਸਭ ਹੀ ਬਣਾਉਂਦੇ ਆ, ਸਭ ਸੰਦ ਤਿਆਰ ਕਰਕੇ ਦਿੰਦੇ ਆ। ਜੋ ਇਹੋ ਜਿਹਾ ਸੰਦ ਤੁਸੀਂ ਕਹੋਗੇ, ਉਹ ਸੰਦ ਤਿਆਰ ਕਰ ਦਿੰਦੇ ਜੀ। ਆ ਕਈ ਵਾਰੀ ਆਪਣੇ ਕਰਾਹੇ ਪਹਿਲਾਂ ਆਉਂਦੇ ਰਹੇ ਜੀ, ਆਪਾਂ ਕੀ ਪੁੱਠਾ ਕਰਾਹਾ ਫੇਰਨਾ ਹੁੰਦਾ, ਔਖੇ ਹੁੰਦੇ ਵੱਟਾਂ ਨਾਲ ਮਿੱਟੀ ਲਾਉਣ ਵੇਲੇ। ਇਹ ਬਾਈ ਆਹ ਹੀ ਸਕੰਜਾ ਲਾਉਣ ਲੱਗੇ, ਹੁਣ ਆਹ ਪਿਆ ਸਕੰਜਾ ਲੱਗਿਆ ਮਗਰਲੇ ਪਾਸੇ, ਆਹ ਸਕੰਜਾ ਲੱਗਿਆ ਪਿਆ ਜੀ। ਉਵੇਂ ਹੀ ਕਿੱਲੀਆਂ ਪੈਂਦੀਆਂ ਕਰਤੀਆਂ ਬਾਈਆਂ ਨੇ, ਪੁੱਠਾ ਪਾਓ ਸਿੱਧਾ ਪਾਓ, ਕੋਈ ਦਿੱਕਤ ਨਹੀਂ ਜੀ ਇਹਦੀ। ਤੇ ਇਹਨਾਂ ਬਾਈਆਂ ਨੂੰ ਕਿਹੜਾ ਸੇਵਾ ਦਾ ਮੌਕਾ ਲਾਜ਼ਮੀ ਦੇਣ ਦਾ ਆਪਣਾ ਫਰਜ਼ ਬਣਦਾ ਜੀ। ਕੋਈ ਭਰਾ ਆਪਾਂ ਨੂੰ ਸੰਦ ਵਧੀਆ ਬਣਾ ਕੇ ਦਿੰਦਾ ਜੀ, ਆਪਣਾ ਫਰਜ਼ ਵੀ ਬਣਦਾ ਵੀ ਉਹਦਾ ਬਾਈ ਦਾ ਮਦਦ ਕਰੀਏ ਨਾਲ ਜੁੜ ਕੇ ਵੀ। ਹਾਂ, ਜੋ ਸੰਦ ਆਈ ਹਜੇ ਤੱਕ ਇਹਨਾਂ ਦਾ ਕੋਈ ਸੰਦ ਦਾ ਲਾਂਭਾ ਨਹੀਂ ਹਜੇ ਤੱਕ ਆਇਆ। ਮੇਰੇ ਪਿੰਡ 'ਚ ਦੋ ਤਿੰਨ ਕਰਾਹੇ ਹੋਰ ਵੀ ਆਏ ਨੇ, ਉਹ ਵੀ ਐਂ ਦੱਸਦੇ ਜੀ ਮੈਨੂੰ ਵੀ ਕਰਾਹੇ ਬਹੁਤ ਵਧੀਆ ਬਣਾਉਂਦੇ। ਉਹਨਾਂ ਨੂੰ ਦੇਖ ਕੇ ਹੀ ਮੈਂ ਕਰਾਹਾ ਲੈ ਕੇ ਆਇਆ ਜੀ। ਕਰਾਹੇ 'ਚ ਕੋਈ ਦਿੱਕਤ ਨਹੀਂ ਮੈਨੂੰ ਆਈ ਹਜੇ ਤੱਕ ਤਾਂ ਜੀ, ਵੀਹ ਦਿਨ ਹੋ ਟਰੈਕਟਰ ਚੱਲੀ ਜਾਂਦੇ ਨੂੰ ਜੀ। ਹਾਂਜੀ ਬਾਈ, ਇਹ ਇਹੀ ਕਹਿਣਾ ਸਾਰੇ ਭਰਾਵਾਂ ਨੂੰ ਵੀ ਇਹਨਾਂ ਨੂੰ ਲਾਜ਼ਮੀ ਬਾਈਆਂ ਨੂੰ ਮੌਕਾ ਦਿੱਤਾ ਜਾਵੇ। ਕੁਛ ਮੈਂ ਅੱਜ ਇਕੱਲਾ ਜੀ, ਨਹੀਂ ਤੁਹਾਨੂੰ ਕਰਾਹੇ 'ਤੇ ਟਰੈਕਟਰ ਚੱਲਦੀ ਵੀਡੀਓ ਵੀ ਲਾਜ਼ਮੀ ਮੈਂ ਪਾਊਂਗਾ। ਜਦ ਵੀ ਕੋਈ ਬੰਦਾ ਆ ਗਿਆ ਮੇਰੇ ਨੇੜੇ, ਉਹਨੂੰ ਕਹੂੰ ਵੀ ਮੈਂ ਕਰਾਹਾ ਲਾਉਣਾ, ਤੁਸੀਂ ਵੀਡੀਓ ਬਣਾਓ, ਤੁਹਾਨੂੰ ਆਪ ਹੀ ਪਤਾ ਲੱਗੂਗਾ ਜੀ ਵੀ ਟਰੈਕਟਰ ਵਾਕਈ ਸੌਖਾ ਰਹਿੰਦਾ ਜੀ। ਠੀਕ ਹੈ ਜੀ।